ਜਿਨ੍ਹਾਂ ਦੀ ਖਰਾਸ਼ ਰਹਿੰਦੀ ਆ ਗਲੇ ਦੇ ਵਿੱਚ, ਜਿਨ੍ਹਾਂ ਨੂੰ ਖਾਂਸੀ ਰਹਿੰਦੀ ਆ, ਉਹਨਾਂ ਲਈ ਬਹੁਤ ਹੀ ਵਧੀਆ ਰਾਮਬਾਣ ਨੁਸਖਾ ਦਿੰਦਾ ਮੈਂ ਤੁਹਾਨੂੰ।
ਹੂੰ
ਇਹਦੇ ਪੱਤੇ ਲੈ ਲਓ, ਇਹਦਾ ਸਾਕੇ ਲੈ ਲਓ, ਇਹਨਾਂ ਦੋਨਾਂ ਨੂੰ ਮਿਕਸ ਕਰਕੇ ਕਾੜਾ ਬਣਾ ਲੈਣਾ, ਇੱਕ ਗਲਾਸ ਦੇ ਵਿੱਚ ਉਬਾਲਣਾ, ਇੱਕ ਗਲਾਸ ਤੋਂ ਜਦੋਂ ਅੱਧਾ ਗਲਾਸ ਰਹਿ ਗਿਆ ਉਤਾਰ ਕੇ ਇਹਨੂੰ ਜਿੱਦਾਂ ਅਸੀਂ ਚਾਹ ਪੀਦੀ ਆ ਹੌਲੀ ਹੌਲੀ ਘੁੱਟ ਘੁੱਟ ਕਰਕੇ ਤੁਸੀਂ ਪੀਣੀ ਆ।
ਠੀਕ ਹੈ।
ਦੇਖੋਗੇ ਤੁਸੀਂ ਜਿੰਨੀ ਬਲਗਮ ਆ ਪਿਘਲ ਕੇ ਬਾਹਰ ਨਿਕਲ ਜੂਗੀ, ਪਿਘਲ ਕੇ ਬਾਹਰ ਨਿਕਲ ਜੂਗੀ।
ਪਿਘਲ ਕੇ ਬਾਹਰ ਨਿਕਲ ਜੂ।
ਅਜ਼ਮਾ ਕੇ ਦੇਖਣ, ਜਿੰਨੀ ਬਲਗਮ ਜੰਮੀ ਹੁੰਦੀ ਆ ਸਾਰੀ ਸਾਫ਼ ਕਰ ਦੂ। ਜਿਹੜੇ ਟੀਵੀ ਵਾਲੇ ਉਹਨਾਂ ਨੂੰ ਵੀ ਬਹੁਤ ਵਧੀਆ ਰਿਜ਼ਲਟ। ਜਿਨ੍ਹਾਂ ਦੇ ਸਪਰਮ ਘੱਟ ਨੇ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਲਈ ਵੀ ਇਹਦਾ ਨੁਸਖਾ ਦੱਸ। ਇਹਦੇ ਲੱਡੂ ਬਣਾ ਕੇ ਖਾਣੇ ਆ ਫਰੂਕੀ ਸਾਹਿਬ। ਇਹਦੀ ਗੂੰਦ, ਹਾਂਜੀ, ਇਹਦੀ ਗੂੰਦ, ਇਹਦੀ ਗੂੰਦ ਲੈ ਲੈਣੀ ਹੈ ਫਰੂਕੀ ਸਾਹਿਬ।
ਕਿੱਕਰ ਦੇ ਲੱਡੂ ਬਣਾ ਕੇ ਖਾਣੇ ਜੀ? ਕਿੱਕਰ ਦੇ ਕਿਵੇਂ ਲੱਡੂ ਬਣ ਜਾਣਗੇ? ਅੱਛਾ, ਕਿੱਕਰ ਚੋਂ ਗੂੰਦ ਵੀ ਨਿਕਲਦੀ ਹੈ ਜੀ?
ਇਹਦੀ ਗੂੰਦ ਹੁੰਦੀ ਆ ਪੰਸਾਰੀ ਤੋਂ ਆਮ ਹੀ ਮਿਲ ਜਾਂਦੀ ਆ ਫਰੂਕੀ ਸਾਹਿਬ। ਕਿੱਕਰ ਦੀ ਗੂੰਦ ਲੈ ਲੈਣੀ ਆ, ਉਹਦੇ ਵਿੱਚ ਤੁਸੀਂ ਇਹਦੀ ਫਲੀ ਵੀ ਲੈ ਲੈਣੀ ਆ।
ਹੂੰ
ਫਲੀ ਨੂੰ ਵਿੱਚੋਂ ਬੀਜ ਕੱਢ ਕੇ ਛਾਵੇਂ ਸੁਕਾ ਕੇ ਪਾਊਡਰ ਬਣਾ ਕੇ ਇਹਦੇ ਵਿੱਚ ਡਰਾਈ ਫਰੂਟ ਮਿਕਸ ਕਰ ਲਓ। ਇਹਦੇ ਵਿੱਚ ਬਦਾਮ ਕਰ ਲਓ, ਕਾਜੂ ਕਰ ਲਓ, ਅਖਰੋਟ ਕਰ ਲਓ, ਸੌਂਗੀ ਕਰ ਲਓ।
ਹੂੰ ਠੀਕ ਹੈ।
ਇਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਦੇ ਲੱਡੂ ਬਣਾ ਕੇ ਇੱਕ ਇੱਕ ਲੱਡੂ ਸਵੇਰੇ ਸ਼ਾਮ ਤੁਸੀਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਇੰਨੇ ਵਧੀਆ ਰਿਜ਼ਲਟ ਨੇ, ਬੰਦਾ ਦੱਸੂਗਾ ਜੀ ਵਾਕਈ ਆ।
ਹੈਵੀ ਖਾਣ ਦੇ ਚੱਕਰ 'ਚ ਵੀ ਕਈ ਵਾਰ ਫੈਟੀ ਲੀਵਰ ਹੋ ਜਾਂਦਾ, ਉਹਨੂੰ ਕੀ ਫਾਇਦਾ ਹੋਣ ਵਾਲਾ ਜੀ? ਪੇਟ ਨੂੰ ਹਾਜ਼ਮਾ ਵੀ ਖਰਾਬ ਰਹਿੰਦਾ, ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਜਿਹੜੀ ਇੱਥੇ ਹੈ ਜੀ ਆਮ ਕਰਕੇ।
ਕਿੱਕਰ ਦਾ ਸੱਕ ਲੈ ਲਓ, ਕਿੱਕਰ ਦੇ ਫੁੱਲ ਲੈ ਲਓ, ਕਿੱਕਰ ਦੇ ਪੱਤੇ ਲੈ ਲਓ, ਤਿੰਨਾਂ ਨੂੰ ਪੀਸ ਕੇ ਪਾਊਡਰ ਬਣਾ ਲਓ। ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ, ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ। ਫੈਟੀ ਲੀਵਰ ਜਿੰਨਾ ਮਰਜ਼ੀ ਹੋਵੇ, ਭੁੱਖ ਨਾ ਲੱਗਦੀ ਹੋਵੇ, ਉਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦਾ।
ਹੂੰ
ਤਿੰਨ
ਬਵਾਸੀਰ ਦਾ ਇਲਾਜ ਇਹਦੇ 'ਚ ਹੈ ਕਿੱਕਰ 'ਚ ਜੀ?
ਮੈਂ ਕਿਹਾ ਜੀ ਬਹੁਤ ਵਧੀਆ। ਜੇ ਤੁਸੀਂ ਇਹਦੇ ਪੱਤਿਆਂ ਦਾ ਸੇਵਨ ਕਰਦੇ ਹੋ ਤਾਂ ਬਵਾਸੀਰ ਠੀਕ ਹੋ ਜਾਂਦੀ ਆ ਫਰੂਕੀ ਸਾਹਿਬ। ਇਹਦੇ ਪੱਤਿਆਂ ਨੂੰ ਸਾੜ ਲੈਣਾ, ਸਾੜ ਕੇ ਉਹਦੀ ਭਸਮ ਬਣਾ ਲੈਣੀ ਹੈ। ਭਸਮ ਬਣਾ ਕੇ ਅੱਧਾ ਗ੍ਰਾਮ ਦਹੀਂ ਦੇ ਵਿੱਚ ਪਾ ਕੇ ਸਵੇਰੇ ਸ਼ਾਮ ਲੈਣੀ ਸ਼ੁਰੂ ਕਰ ਦਿਓ। ਤੁਸੀਂ ਰਿਜ਼ਲਟ ਦੇਖੋਗੇ, ਹਫ਼ਤੇ ਦੇ ਵਿੱਚ ਵਿੱਚ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ। ਜਿਨ੍ਹਾਂ ਨੂੰ ਭਕੰਦਰ ਫੋੜਾ ਫਰੂਕੀ ਸਾਹਿਬ, ਉਹ ਵੀ ਠੀਕ ਹੋ ਜਾਂਦਾ।
ਹਾਂਜੀ ਜੀ ਜੀ।
ਬਹੁਤ ਵਧੀਆ ਰਿਜ਼ਲਟ ਨੇ। ਮੈਂ ਸਮਝਾ
ਇਲੈਕਟ੍ਰੋਪੈਥੀ ਵਾਲਾ ਕੀ ਨੁਸਖਾ ਫਾਰਮੂਲਾ ਰਹਿੰਦਾ ਡਾਕਟਰ ਸਾਹਿਬ ਤੁਹਾਡਾ?
ਪੇੜ ਪੌਦੇ ਬੂਟੀਆਂ ਜਿਹੜੀਆਂ ਬੂਟੀਆਂ ਹੁੰਦੀਆਂ, ਇਹਨਾਂ ਦੇ ਅਰਕ ਕੱਢਣੇ ਹੁੰਦੇ, ਅਰਕ ਕੱਢ ਕੇ ਉਹਦੀ ਇੱਕ ਮੈਡੀਸਨ ਬਣਾਉਂਦੇ ਆ ਅਸੀਂ।
ਹੂੰ ਹੂੰ
ਅਲੱਗ-ਅਲੱਗ ਮੈਡੀਸਨ ਹੁੰਦੀਆਂ ਨੇ, ਇੱਕ ਸੌ ਚੌਦਾਂ ਪੌਦਿਆਂ ਤੋਂ ਤਿਆਰ ਕੀਤੀਆਂ ਹੋਈਆਂ ਮੈਡੀਸਨ ਹੁੰਦੀਆਂ ਨੇ। ਉਹਦਾ ਅੱਡ-ਅੱਡ ਕੰਬੀਨੇਸ਼ਨ ਬਣਾ ਕੇ ਹਰ ਬਿਮਾਰੀ ਦੇ ਅਕੋਰਡਿੰਗ ਅਸੀਂ ਇਲਾਜ ਕਰਦੇ।
ਖਜੂਰ ਦੀਆਂ ਗਿਟਕਾਂ ਵਾਲਾ ਕਿਹੜਾ ਨੁਸਖਾ ਤੁਸੀਂ ਫਾਰਮੂਲਾ ਸਕਿਨ ਵਾਸਤੇ ਕਹਿ ਰਹੇ ਸੀ, ਜਿਹੜੇ ਖਾਸ ਕਰਕੇ ਦੁਬਈ ਭਾਈਚਾਰੇ ਦੇ ਜਿਹੜੇ ਪੰਜਾਬੀ ਰਹਿੰਦੇ ਨੇ ਜਾਂ ਸਾਡੇ ਮੁਲਕ ਦੇ ਲੋਕ ਰਹਿੰਦੇ ਨੇ, ਤੇ ਉਹ ਕਿਹੜਾ ਨੁਸਖਾ ਫਾਰਮੂਲਾ ਜੀ?
ਉਹ ਗਲੋਸ ਉਹ ਗਲੋ ਸਕਿਨ ਲਈ ਗਿਟਕਾਂ ਨੂੰ ਛਾਵੇਂ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਕੇ, ਜਿਨ੍ਹਾਂ ਦਾ ਤਾਂ ਜ਼ਿਆਦਾ ਆਇਲੀ ਫੇਸ ਆ ਉਹ ਤਾਂ ਵਿੱਚ ਬੇਸਣ ਅਤੇ ਗੁਲਾਬ ਜਲ ਮਿਲਾ ਲੈਣ।
ਉਹ ਕਿਵੇਂ ਜੀ? ਠੀਕ ਹੈ, ਠੀਕ ਹੈ।
ਜਿਨ੍ਹਾਂ ਦੀ ਜ਼ਿਆਦਾ ਡਰਾਈ ਸਕਿਨ ਆ ਉਹ ਵਿੱਚ ਸ਼ਹਿਦ ਮਿਲਾ ਕੇ ਉਹਦਾ ਫੇਸ ਪੈਕ ਬਣਾ ਕੇ ਅਤੇ ਦੋ ਤਿੰਨ ਮਿੰਟ ਰੱਖ ਕੇ ਪਾਣੀ ਨਾਲ ਧੋ ਦੇਣ।
ਨਾਰਮਲ ਪਾਣੀ ਨਾਲ ਧੋਣਾ ਕਦੋਂ ਜੀ, ਕੀ ਫਾਇਦਾ ਹੋਊਗਾ ਜੀ?
ਹਾਂਜੀ, ਨੋਰਮਲ ਪਾਣੀ। ਬਹੁਤ ਸੋਹਣੀ ਗਲੋ ਸਕਿਨ 'ਤੇ ਆਉਣੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਮੇਰੇ ਹੱਥ ਦੇ ਵਿੱਚ ਇਹ ਬੜਾ ਕਰਾਮਾਤੀ ਅਸੀਂ ਕਹਿ ਲਈਏ ਕਿ ਦਰਖਤ ਦੀਆਂ ਟਾਹਣੀਆਂ, ਪੱਤੇ ਨੇ ਔਰ ਤੁਹਾਡੇ ਨਾਲ ਅੱਜ ਗੱਲਬਾਤ ਅਸੀਂ ਕਰਾਂਗੇ ਇਸ ਦਰਖਤ ਦੇ ਮੁਤਲਕ ਜਿਹੜਾ ਕਿ ਦੁਬਈ ਦੀ ਧਰਤੀ ਤੇ ਖਾਸ ਕਰਕੇ ਪਾਇਆ ਜਾਂਦਾ ਹੈ। ਦੁਬਈ ਦੇ ਵਿੱਚ Haqeeqat TV Punjabi ਦੀ ਟੀਮ ਪਹੁੰਚੀ ਹੋਈ ਹੈ ਔਰ ਦੁਬਈ ਦੇ ਵਿੱਚ ਹੀ ਪਹੁੰਚੇ ਨੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਦੋਵੇਂ ਸਾਡੇ ਨਾਲ ਨੇ। ਬਹੁਤ ਸਾਰੇ ਸਵਾਲ ਹੈਗੇ ਨੇ। ਕੱਲ ਇੱਥੇ ਜਿਹੜਾ ਦੁਬਈ ਬਿਜ਼ਨਸ ਅਵਾਰਡ ਦੋ ਹਜ਼ਾਰ ਚੌਵੀ ਹੋਇਆ, ਜਿੱਥੇ ਡਾਕਟਰ ਸਾਹਿਬ ਨੂੰ ਸੈਂਟਰ ਫਾਰ ਐਕਸੀਲੈਂਸੀ ਦੇ ਅਵਾਰਡ ਨਾਲ ਸ਼ੇਖਾਂ ਨੇ ਨਵਾਜ਼ਿਆ ਔਰ ਉਸ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਮਿਲਣ ਵਾਸਤੇ ਬਹੁਤ ਸਾਰੇ ਲੋਕ ਆਏ ਤੇ ਉਹਨਾਂ ਨੇ ਬਹੁਤ ਸਾਰੇ ਸਵਾਲ ਨੇ ਡਾਕਟਰ ਸਾਹਿਬ ਨੂੰ ਕੀਤੇ ਨੇ ਤੇ ਡਾਕਟਰ ਸਾਹਿਬ ਨੇ ਉਹਨਾਂ ਸਾਰਾ ਸਵਾਲਾਂ ਦਾ ਹੱਲ, ਸਾਰੀਆਂ ਬਿਮਾਰੀਆਂ ਦਾ ਹੱਲ ਇਸ ਦਰਖਤ ਦੇ ਵਿੱਚ ਰੱਖਿਆ, ਇਹਨਾਂ ਟਾਹਣੀਆਂ ਦੇ ਵਿੱਚ, ਇਹਨਾਂ ਪੱਤਿਆਂ ਦੇ ਵਿੱਚ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਵੀ, ਜੋ ਅੱਜ ਫੇਰ ਤੁਸੀਂ ਸਾਨੂੰ ਦੁਬਈ ਦੀ ਧਰਤੀ ਤੇ ਆ ਕੇ ਅੱਜ ਸਾਨੂੰ ਲੋਕਾਂ ਨਾਲ ਸਾਨੂੰ ਮਿਲਵਾਇਆ, ਮਿਲਵਾ ਕੇ ਜੋ ਲੋਕਾਂ ਦੀਆਂ ਸਮੱਸਿਆ ਸੀਗੀਆਂ ਉਹਦਾ ਅੱਜ ਆਪਾਂ ਦੁਬਈ 'ਚ ਖੜ੍ਹ ਕੇ, ਦੁਬਈ ਦੀ ਧਰਤੀ ਦੇ ਵਿੱਚ ਅੱਜ ਆਪਾਂ ਉਹਨਾਂ ਦਾ ਜਿਹੜਾ ਹੱਲ ਕਰਾਂਗੇ।
ਹੂੰ ਹੂੰ
ਜਿਹੜੀਆਂ ਸਾਨੂੰ ਬਹੁਤ ਲੋਕ ਮਿਲੇ ਸਾਨੂੰ ਆ ਕੇ ਇੱਥੇ, ਉਹਨਾਂ ਨੇ ਆਪਣੀਆਂ ਸਮੱਸਿਆ ਦੱਸੀਆਂ।
ਹੂੰ ਕੀ ਕੀ ਪ੍ਰੋਬਲਮ ਹੈ ਗਿਣਾਈਆਂ ਜ਼ਿਆਦਾਤਰ ਦੁਬਈ ਭਾਈਚਾਰੇ, ਜਿਹੜਾ ਪੰਜਾਬੀ, ਖਾਸ ਕਰਕੇ ਪੰਜਾਬੀ ਭਾਈਚਾਰਾ ਰਹਿੰਦਾ ਹੈ ਜਾਂ ਇੰਡੀਅਨਸ ਲੋਕ ਇੱਥੇ ਰਹਿੰਦੇ ਨੇ?
ਦੇਖੋ ਫਰੂਕੀ ਸਾਹਿਬ, ਉਹਨਾਂ ਜਿੱਦਾਂ ਹੁਣ ਮੰਨ ਲਓ ਬਵਾਸੀਰ, ਬਹੁਤ ਬਵਾਸੀਰ ਦਾ ਪੇਸ਼ੈਂਟ ਕਾਫੀ ਹੈ ਇੱਥੇ। ਬਾਕੀ ਲਾ ਲਓ ਤੁਸੀਂ ਜਿਵੇਂ ਜੋੜਾਂ ਦੇ ਦਰਦ ਹੋ ਗਏ, ਯੂਰਿਕ ਐਸਿਡ ਵਗੈਰਾ ਹੋ ਗਿਆ, ਜਾਂ ਆਪਾਂ ਨੂੰ ਲਾ ਲਓ ਤੁਸੀਂ ਗਲੇ ਦੀਆਂ ਪ੍ਰੋਬਲਮਸ ਆ ਗਈਆਂ, ਜਿਵੇਂ ਮੰਨ ਲਓ ਹੁਣ ਧੁੱਪ ਛਾਂ ਕਦੇ ਧੁੱਪੇ ਚਲੇ ਗਏ, ਫਿਰ ਉਹ ਤੋਂ ਗੱਡੀਆਂ 'ਚ ਏ ਸੀ ਲੱਗੇ ਹੋਏ ਨੇ, ਏਸੀਆਂ 'ਚ ਬੈਠ ਕੇ ਗਲੇ ਦੇ ਵਿੱਚ ਖਰਾਸ਼ ਹੋਣੀ ਸ਼ੁਰੂ ਹੋ ਗਈ। ਇੱਦਾਂ ਦੀਆਂ ਪ੍ਰੋਬਲਮਸ ਕਾਫੀ ਨੇ ਛੋਟੀਆਂ ਛੋਟੀਆਂ।
ਹੂੰ
ਜਿੱਦਾਂ ਕਿ ਮੈਡਮ ਨਾਲ ਗੱਲਬਾਤ ਹੋਈ ਲੇਡੀਜ਼ ਦੀ, ਉਹ ਕਹਿੰਦੇ ਸਾਡੀ ਸਕਿੰਨ ਦੀ ਬਹੁਤ ਪ੍ਰੋਬਲਮ ਆ, ਜਿਨ੍ਹਾਂ ਦੀ ਜਾਣੀ ਪਿੰਪਲਸ ਵਗੈਰਾ ਆਉਂਦੇ ਆ ਜਾਂ ਉਹਨਾਂ ਦੇ ਛਾਈਆਂ ਵਗੈਰਾ ਨੇ, ਜਾਂ ਇੱਦਾਂ ਦੀਆਂ ਪ੍ਰੋਬਲਮਸ ਕਾਫੀ ਜਾਣੀ ਲੋਕਾਂ ਨੇ ਜਾਣੀ ਸ਼ੇਅਰ ਕੀਤੀਆਂ, ਜਿਹੜੀਆਂ ਉਹ ਅੱਜ ਆਪਾਂ ਕਿੱਕਰ ਦੇ ਨਾਲ, ਕਿੱਕਰ ਦੇ ਦਰਖਤ ਦੇ ਨਾਲ।
ਹੂੰ ਹੂੰ ਹੂੰ
ਹੁਣ ਦੇਖੋ ਇੱਥੇ ਦੇਖਿਆ ਆਪਾਂ ਕਿੱਕਰ, ਮੈਂ ਕਿਹਾ ਕਿਉਂ ਨਾ ਆਪਾਂ ਕਿੱਕਰ ਦੇ ਉੱਤੇ ਇਹਨਾਂ ਨੂੰ ਥੋੜ੍ਹੇ ਜਿਹੇ ਆਪਾਂ ਨੁਸਖੇ ਵੰਡ ਕੇ ਜਾਈਏ। ਤੇ ਉਹ ਖਜ਼ਾਨਾ ਇਹ, ਇਹਨੂੰ ਜਿੰਨਾ ਵੰਡ ਲਓ ਥੋੜ੍ਹਾ ਫਰੂਕੀ ਸਾਹਿਬ।
ਹੂੰ ਹੂੰ ਹੂੰ
ਇਹ ਜੇ ਸਾਨੂੰ ਕੁਦਰਤ ਨੇ ਕੁਛ ਦਿੱਤਾ, ਸਾਨੂੰ ਵੀ ਲੁਕਾਉਣਾ ਨਹੀਂ ਚਾਹੀਦਾ, ਸਾਨੂੰ ਵੀ ਲੋਕਾਂ ਦੇ ਨਾਲ ਸ਼ੇਅਰ ਕਰਨਾ ਚਾਹੀਦਾ।
ਹੂੰ ਠੀਕ ਹੈ।
ਇਹਦੇ ਹੁਣ ਮੈਂ ਤੁਹਾਨੂੰ ਦੱਸਦਾ, ਪਹਿਲਾਂ ਤਾਂ ਆਪਾਂ ਇਹਦੀ ਲਾ ਲਈਏ, ਜਿਵੇਂ ਮੰਨ ਲਓ ਹੁਣ ਜਿਨ੍ਹਾਂ ਦੀ ਖਰਾਸ਼ ਰਹਿੰਦੀ ਆ ਗਲੇ ਦੇ ਵਿੱਚ, ਜਿਨ੍ਹਾਂ ਨੂੰ ਖਾਂਸੀ ਰਹਿੰਦੀ ਆ, ਉਹਨਾਂ ਲਈ ਬਹੁਤ ਹੀ ਵਧੀਆ ਰਾਮਬਾਣ ਨੁਸਖਾ ਦਿੰਦਾ ਮੈਂ ਤੁਹਾਨੂੰ।
ਹੂੰ
ਇਹਦੇ ਪੱਤੇ ਲੈ ਲਓ, ਇਹਦਾ ਸਾਕੇ ਲੈ ਲਓ,
ਠੀਕ ਹੈ। ਹੂੰ
ਇਹਨਾਂ ਦੋਨਾਂ ਨੂੰ ਮਿਕਸ ਕਰਕੇ ਕਾੜਾ ਬਣਾ ਲੈਣਾ, ਇੱਕ ਗਲਾਸ ਦੇ ਵਿੱਚ ਉਬਾਲਣਾ, ਇੱਕ ਗਲਾਸ ਤੋਂ ਜਦੋਂ ਅੱਧਾ ਗਲਾਸ ਰਹਿ ਗਿਆ ਉਤਾਰ ਕੇ ਇਹਨੂੰ ਤੁਸੀਂ ਥੋੜ੍ਹਾ ਜਿਹਾ ਨਮਕ ਪਾ ਕੇ ਗਰਾਰੇ ਕਰਨੇ ਆ ਇਹਦੇ। ਇਹਨੂੰ ਪੀ ਵੀ ਸਕਦੇ ਆ ਤੇ ਗਰਾਰੇ ਵੀ ਕਰ ਸਕਦੇ ਆ।
ਠੀਕ ਹੈ।
ਇਹਨੂੰ ਗਰਾਰੇ ਕਰਨੇ ਆ, ਗਰਾਰੇ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਪਹਿਲੇ ਤੋਂ ਦੂਜੇ ਦਿਨ ਤੁਹਾਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਊਗਾ। ਜਿਨ੍ਹਾਂ ਦਾ ਗਲਾ ਬੈਠਿਆ ਰਹਿੰਦਾ, ਜਿੰਨਾ ਜਿਹੜੇ ਹੁਣ ਸਿੰਗਰ ਨੇ, ਇਹ 'ਤੇ ਇੱਕ ਸਿੰਗਰ ਪਰ ਭਾਈ ਸਾਹਿਬ ਵੀ ਸਾਨੂੰ ਮਿਲੇ, ਉਹਨਾਂ ਨੇ ਵੀ ਇਹੀ ਗੱਲ ਕਹੀ, ਕਹਿੰਦੇ ਡਾਕਟਰ ਸਾਹਿਬ ਤੁਹਾਡੀ ਵੀਡੀਓ ਮੈਂ ਬਹੁਤ ਦੇਖਦਾ, ਉਹਦੇ ਵਿੱਚ ਬਹੁਤ ਵਧੀਆ ਲੱਗਦਾ ਨੁਸਖੇ ਵਗੈਰਾ, ਸਾਡੇ ਵਾਸਤੇ ਕਿਉਂ ਨਹੀਂ ਦੱਸਦੇ?
ਹੂੰ
ਕਹਿੰਦੇ ਹੁਣ ਜਦੋਂ ਸਾਡਾ ਗਲਾ ਖਰਾਬ ਹੋ ਜਾਂਦਾ ਅਸੀਂ ਕੀ ਕਰੀਏ, ਸਾਨੂੰ ਕਈ ਕਈ ਦਿਨ ਲੱਗ ਜਾਂਦੇ ਆ।
ਹੂੰ ਹੂੰ
ਕਹਿੰਦੇ ਜਦੋਂ ਅਸੀਂ ਕੁਝ ਖਾਣਾ ਹੁੰਦਾ ਫਿਰ ਅਸੀਂ ਦੋ ਵਾਰ ਚਾਰ ਵਾਰ ਸੋਚਦੇ ਹਾਂ ਇਹ ਚੀਜ਼ ਖਾਈਏ ਜਾਂ ਨਾ ਖਾਈਏ।
ਹੂੰ
ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਜੇ ਉਹਨਾਂ ਦਾ ਗਲਾ ਖਰਾਬ ਆ, ਜਿੱਦਾਂ ਮੈਂ ਖਾਂਸੀ ਲਈ ਦੱਸਿਆ, ਖਰਾਸ਼ ਲਈ ਦੱਸਿਆ, ਗਲਾ ਬੈਠੇ ਲਈ ਦੱਸਿਆ, ਉੱਦਾਂ ਹੀ ਇਹਨਾਂ ਨੇ ਗਰਾਰੇ ਕਰਨੇ ਆ। ਗਰਾਰੇ ਕਰਕੇ ਇਹਨਾਂ ਦਾ ਗਲਾ ਬਹੁਤ ਵਧੀਆ ਆਵਾਜ਼ ਨਿਕਲਣ ਲੱਗ ਜਾਂਦੀ ਆ, ਬਹੁਤ ਵਧੀਆ ਸੁਰੀਲੀ ਆਵਾਜ਼ ਹੋ ਜਾਂਦੀ ਆ।
ਹੂੰ
ਗਾਉਣ ਵਾਲਿਆਂ ਦੀ ਅਮਰਤ ਆ ਜੀ ਇਹ, ਇਹਨੂੰ ਜ਼ਰੂਰ ਅਜਮਾਉਣਾ ਚਾਹੀਦਾ।
ਜੀ।
ਬਾਕੀ ਇਹਦੇ ਵਿੱਚ ਫਰੂਕੀ ਸਾਹਿਬ ਜਿਨ੍ਹਾਂ ਦੇ ਸੁਪਨ ਦੋਸ਼ ਆ, ਧਾਂ ਤਾਂ ਨਾ ਮਰਦੀ ਆ, ਜਿਨ੍ਹਾਂ ਨੂੰ ਜਿਨ੍ਹਾਂ ਦੇ ਸਪਰਮ ਘੱਟ ਨੇ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਲਈ ਵੀ ਇਹਦਾ ਨੁਸਖਾ ਦੱਸਦਾ।
ਅੱਛਾ,
ਇਹਦੇ ਲੱਡੂ ਬਣਾ ਕੇ ਖਾਣੇ ਆ ਫਰੂਕੀ ਸਾਹਿਬ। ਇਹਦੀ ਗੂੰਦ, ਹਾਂਜੀ, ਇਹਦੀ ਗੂੰਦ ਇਹਦੀ ਗੂੰਦ ਲੈ ਲੈਣੀ ਹੈ ਫਰੂਕੀ ਸਾਹਿਬ।
ਕਿੱਕਰ ਦੇ ਲੱਡੂ ਬਣਾ ਕੇ ਖਾਣੇ ਜੀ? ਕਿੱਕਰ ਦੇ ਕਿਵੇਂ ਲੱਡੂ ਬਣ ਜਾਣਗੇ? ਅੱਛਾ, ਕਿੱਕਰ ਚੋਂ ਗੂੰਦ ਵੀ ਨਿਕਲਦੀ ਹੈ ਜੀ?
ਇਹਦੀ ਗੂੰਦ ਹੁੰਦੀ ਆ ਪੰਸਾਰੀ ਤੋਂ ਆਮ ਹੀ ਮਿਲ ਜਾਂਦੀ ਆ ਫਰੂਕੀ ਸਾਹਿਬ।
ਹੂੰ
ਇਹਦੀ ਕਿੱਕਰ ਦੀ ਗੂੰਦ ਲੈ ਲੈਣੀ ਆ, ਉਹਦੇ ਵਿੱਚ ਤੁਸੀਂ ਇਹਦੀ ਫਲੀ ਵੀ ਲੈ ਲੈਣੀ ਆ।
ਹੂੰ
ਫਲੀ ਨੂੰ ਵਿੱਚੋਂ ਬੀਜ ਕੱਢ ਕੇ ਛਾਵੇਂ ਸੁਕਾ ਕੇ ਪਾਊਡਰ ਬਣਾ ਕੇ ਇਹਦੇ ਵਿੱਚ ਡਰਾਈ ਫਰੂਟ ਮਿਕਸ ਕਰ ਲਓ, ਇਹਦੇ ਵਿੱਚ ਬਦਾਮ ਕਰ ਲਓ, ਕਾਜੂ ਕਰ ਲਓ, ਅਖਰੋਟ ਕਰ ਲਓ, ਸੌਂਗੀ ਕਰ ਲਓ।
ਹੂੰ ਠੀਕ ਹੈ।
ਇਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਦੇ ਲੱਡੂ ਬਣਾ ਕੇ ਇੱਕ ਇੱਕ ਲੱਡੂ ਸਵੇਰੇ ਸ਼ਾਮ ਤੁਸੀਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ।
ਅੱਛਾ।
ਜਿਨ੍ਹਾਂ ਦੇ ਮੈਂ ਕਹਿੰਦਾ ਜੀ ਵੀਰਜ ਪਤਲਾ ਹੋ ਗਿਆ, ਜਿਹਨਾਂ ਸੁਪਨ ਦੋਸ਼ ਆ, ਧਾਂਤ ਆ, ਜਾਂ ਵੀਰਜ ਬਿਲਕੁਲ ਹੀ ਖਤਮ ਹੋ ਚੁੱਕਿਆ, ਜਿਨ੍ਹਾਂ ਦੇ ਸਪਰਮ ਬਹੁਤ ਜ਼ਿਆਦਾ ਘਟ ਗਿਆ, ਅਜਮਾ ਕੇ ਦੇਖਣ ਫਰੂਕੀ ਸਾਹਿਬ, ਯਕੀਨ ਮੰਨਿਓ ਨਿਰਾਸ਼ ਕਰਨ ਵਾਲੀ ਜਿਹੜਾ ਮੈਂ ਨੁਸਖਾ ਦਿੱਤਾ ਨਹੀਂ ਹੈਗਾ, ਨਿਰਾਸ਼ ਨਹੀਂ ਕਰੂ।
ਹੂੰ ਹੂੰ ਠੀਕ ਹੈ,
ਇੰਨੇ ਵਧੀਆ ਰਿਜ਼ਲਟ ਨੇ, ਬੰਦਾ ਦੱਸੂਗਾ ਜੀ ਵਾਕਈ ਆ। ਜਿਹੜੇ ਹੁਣ ਆਪਾਂ ਤੁਸੀਂ ਦੇਖਿਆ ਪ੍ਰੈਗਨੈਂਸੀ ਵਾਲੇ ਆਪਣੇ ਕੋਲ ਪੇਸ਼ੈਂਟ ਆਉਂਦੇ ਨੇ, ਅੱਧ ਤੋਂ ਵੱਧ ਅਸੀਂ ਉਹਨਾਂ ਨੂੰ ਨੁਸਖੇ ਦਿੰਦੇ ਹਾਂ।
ਠੀਕ ਹੈ। ਹੂੰ
ਜਿਹਨੂੰ ਮੈਡੀਸਨ ਦੀ ਜ਼ਰੂਰਤ ਹੁੰਦੀ ਆ ਉਹਨਾਂ ਨੂੰ ਮੈਡੀਸਨ ਦਿੰਦੇ ਆ, ਨਹੀਂ ਤਾਂ ਅਸੀਂ ਜਿਵੇਂ ਹੁਣ ਹਸਬੈਂਡ ਵਾਈਫ ਨੂੰ ਦੋਨਾਂ ਨੂੰ ਅਸੀਂ ਬੁਲਾਉਂਦੇ ਹਾਂ, ਦੇਖੀ ਦਾ ਰਿਪੋਰਟਾਂ ਚੈੱਕ ਕਰੀਦੀਆਂ ਨੇ।
ਹੂੰ
ਜੇ ਲੇਡੀਜ਼ 'ਚ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਲੇਡੀਜ਼ ਨੂੰ ਅਸੀਂ ਮੈਡੀਸਨ ਦਿੰਦੇ ਹਾਂ। ਜੇ ਜੈਂਟਸ ਨੂੰ ਕੋਈ ਨੁਸਖੇ ਨਾਲ ਜਿਵੇਂ ਸਪਰਮ ਥੋੜ੍ਹੀ ਜਿਹੀ ਘੱਟ ਹੁੰਦੇ ਨੇ, ਉਹ ਇੱਦਾਂ ਵੱਧ ਸਕਦੇ, ਕਿਉਂ ਦਵਾਈਆਂ ਖਵਾਉਣੀਆਂ ਨੇ?
ਹੂੰ ਹੂੰ
ਅਸੀਂ ਘਰੇਲੂ ਨੁਸਖੇ ਦੱਸਦੇ ਹਾਂ, ਘਰੇਲੂ ਨੁਸਖੇ ਦੱਸ ਕੇ ਉਹਨਾਂ ਸਪਰਮ ਵੱਧ ਜਾਂਦੇ ਨੇ। ਇਹਦੇ ਵਿੱਚ ਫਰੂਕੀ ਸਾਹਿਬ ਬਹੁਤ ਹੀ ਵਧੀਆ ਨੇ। ਦੇਖੋ ਇਹਦੇ ਇਹਦੀ ਫਲੀ ਲੈ ਲਓ, ਇਹਦੀ ਗੂੰਦ ਲੈ ਲਓ, ਇਹਦੇ ਫੁੱਲ ਲੈ ਲਓ, ਇਹਦੇ ਪੱਤੇ ਲੈ ਲਓ, ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਓ।
ਹੂੰ ਠੀਕ ਹੈ, ਠੀਕ ਹੈ। ਹੂੰ ਹੂੰ
ਅੱਧਾ ਅੱਧਾ ਚਮਚ ਸਵੇਰੇ ਸ਼ਾਮ ਜੇ ਤੁਸੀਂ ਇਹਦਾ ਵੀ ਸੇਵਨ ਕਰੋਗੇ, ਇਹ ਵੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦਿੰਦੇ ਨੇ। ਜੋੜਾਂ ਦੇ ਦਰਦਾਂ ਤੇ ਲਾ ਲਓ, ਤੁਹਾਡੀ ਕਮਰ ਦਰਦ ਕਰਦੀ ਆ, ਤੁਹਾਡੇ ਗੋਡੇ ਕੜਕੜ ਕਰਦੇ ਨੇ, ਜੋੜਾਂ 'ਚ ਆਵਾਜ਼ਾਂ ਆਉਂਦੀਆਂ ਨੇ, ਕਹਿੰਦੇ ਰਾਤ ਨੂੰ ਪਾਸਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਨੀਂਦ ਟੁੱਟ ਜਾਂਦੀ ਆ, ਨੀਂਦ ਤਾਂ ਆਉਂਦੀ ਹੋਈ ਨਹੀਂ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ
ਮੈਂ ਕਹਿੰਦਾ ਜੀ ਇਹਨੂੰ ਅਜ਼ਮਾ ਕੇ ਦੇਖੋ, ਇੱਕ ਮਹੀਨਾ ਯੂਜ਼ ਕਰੋ, ਤੁਸੀਂ ਆਪੇ ਫੋਨ ਕਰਕੇ ਦੱਸੋਗੇ। ਜਿੱਦਾਂ ਫਰੂਕੀ ਸਾਹਿਬ ਆਪਾਂ ਪਾਈ ਸੀਗੀ ਪੁਨਰਵਾ ਤੇ, ਮੈਨੂੰ ਹਫਤੇ ਦੇ ਵਿੱਚ ਵਿੱਚ ਫੋਨ ਆਉਣੇ ਸ਼ੁਰੂ ਹੋ ਗਏ ਸੀ ਜਿਨ੍ਹਾਂ ਦੀ ਪੁਰਾਣੀ ਤੋਂ ਪੁਰਾਣੀ ਸੋਜ ਸੀ, ਸੋਜ ਉਤਰਨੀ ਸ਼ੁਰੂ ਹੋ ਗਈ ਸੀ।
ਠੀਕ ਹੈ। ਹੂੰ
ਮੇਰੇ ਕੋਲ ਪੇਸ਼ੈਂਟ ਆਇਆ, ਉਹਨਾਂ ਦੇ ਪਾਪਾ ਦੇ ਕੰਨਾਂ ਦੀ ਦਵਾਈ ਚੱਲਦੀ ਸੀਗੀ, ਉਹ ਕਹਿੰਦਾ ਡਾਕਟਰ ਸਾਹਿਬ ਮੈਂ ਤੁਹਾਡੀ ਵੀਡੀਓ ਸੁਣੀ, ਕਹਿੰਦਾ ਪੁਨਰਵਾਦ ਦੀ, ਕਹਿੰਦਾ ਮੈਂ ਉਹ ਕਾੜਾ ਬਣਾ ਕੇ ਲਿਆ।
ਅੱਛਾ।
ਕਹਿੰਦਾ ਮੈਂ ਕਾੜਾ ਲੈਣ ਲੱਗਿਆ, ਕਹਿੰਦਾ ਯਕੀਨ ਮੰਨੋ ਇੱਕ ਹਫ਼ਤਾ ਹੋਇਆ, ਕਹਿੰਦਾ ਜਿੱਥੇ ਮੇਰੇ ਤੋਂ ਪੌੜੀਆਂ ਨਹੀਂ ਸੀ ਚੜ੍ਹ ਹੁੰਦੀਆਂ ਭੱਜ ਕੇ ਚੜ੍ਹਦਾ ਹੁਣ ਮੈਂ।
ਅੱਛਾ।
ਕਹਿੰਦਾ ਮੇਰਾ ਦਰਦ ਬੰਦ ਆ।
ਹੂੰ।
ਕਹਿੰਦਾ ਜੀ ਇੰਨੇ ਵਧੀਆ ਨੁਸਖੇ, ਇੰਨੇ ਵਧੀਆ ਰਿਜ਼ਲਟ, ਕਹਿੰਦਾ ਸ਼ਾਇਦ ਹੀ ਕਿਤੇ ਹੋਰ ਹੋਣਗੇ। ਕਹਿੰਦਾ ਲੇਕਿਨ ਜਿਹੜੀ ਤੁਸੀਂ ਇਲੈਕਟ੍ਰੋਪੈਥੀ ਦਿੰਦੇ ਹੋ ਉਹ ਤਾਂ ਵਾਕਈ ਅੰਮ੍ਰਿਤ ਆ।
ਹੂੰ ਹੂੰ।
ਮੈਂ ਕਿਹਾ ਦੇਖੋ, ਮੈਂ ਸਮਝਾ
ਇਲੈਕਟ੍ਰੋਪੈਥੀ ਵਾਲਾ ਕੀ ਨੁਸਖਾ ਫਾਰਮੂਲਾ ਰਹਿੰਦਾ ਡਾਕਟਰ ਸਾਹਿਬ ਤੁਹਾਡਾ?
ਫਾਰੂਕੀ ਸਾਹਿਬ, ਜਿਵੇਂ ਕਿ ਆਪਾਂ ਹੁਣ ਪੇੜ ਪੌਦੇ ਬੂਟੀਆਂ ਜਿਹੜੀਆਂ ਬੂਟੀਆਂ ਹੁੰਦੀਆਂ ਇਹਨਾਂ ਦੇ ਅਰਕ ਕੱਢਣੇ ਹੁੰਦੇ, ਅਰਕ ਕੱਢ ਕੇ ਉਹਦੀ ਇੱਕ ਮੈਡੀਸਨ ਬਣਾਉਂਦੇ ਹਾਂ ਅਸੀਂ।
ਹੂੰ
ਅਲੱਗ-ਅਲੱਗ ਮੈਡੀਸਨ ਹੁੰਦੀਆਂ ਨੇ, ਇੱਕ ਸੌ ਚੌਦਾਂ ਪੌਦਿਆਂ ਤੋਂ ਤਿਆਰ ਕੀਤੀਆਂ ਹੋਈਆਂ ਮੈਡੀਸਨ ਹੁੰਦੀਆਂ ਨੇ। ਬਾਕੀ ਉਹਦੇ ਵਿੱਚ ਅਠੱਤੀ ਸਾਡੀਆਂ ਜਿਹੜੀਆਂ ਨੇ ਦਵਾਈਆਂ ਹੁੰਦੀਆਂ ਨੇ, ਅਠੱਤੀ ਜਿਹੜੀਆਂ ਦਵਾਈਆਂ ਤਿਆਰ ਕਰਦੇ ਆ, ਉਹਦਾ ਅੱਡ ਅੱਡ ਕੰਬੀਨੇਸ਼ਨ ਬਣਾ ਕੇ ਹਰ ਬਿਮਾਰੀ ਦੇ ਅਕੋਰਡਿੰਗ ਅਸੀਂ ਇਲਾਜ ਕਰਦੇ।
ਹੂੰ। ਅੱਛਾ, ਤੇ ਉਹ ਇਹਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਜਿਹੜਾ ਬਿਹਤਰੀਨ ਇਲਾਜ ਹੈਗਾ ਨੀਂਦ ਦਾ ਇਲਾਜ ਹੈਗਾ ਜੀ ਇਸ ਕਿੱਕਰ 'ਚ?
ਉਹਦੇ ਨੀਂਦ ਦਾ ਇਲਾਜ ਫਾਰੂਕੀ ਸਾਹਿਬ ਕਿੱਕਰ ਦੇ ਵਿੱਚ ਵੀ ਹੈਗਾ। ਜੇ ਕਿੱਕਰ ਨੂੰ ਅਸੀਂ ਇਹਨੂੰ ਕਾੜਾ ਬਣਾ ਕੇ ਲੈਂਦੇ ਹਾਂ, ਉਹਦੇ ਵਿੱਚ ਦੇਖੋ ਇਹਦੀ ਤਸੀਰ ਠੰਡੀ ਹੁੰਦੀ ਆ।
ਹਾਂਜੀ।
ਇਹਦੇ ਵਿੱਚ ਮੈਂ ਇੱਕ ਨੁਸਖਾ ਤੁਹਾਨੂੰ ਦੱਸਦਾ।
ਹੂੰ ਹੂੰ।
ਕਿੱਕਰ ਦੇ ਪੱਤਿਆਂ ਨੂੰ ਪਾਊਡਰ ਬਣਾ ਲੈਣਾ, ਉਹਦੇ ਵਿੱਚ ਦੋ ਖੰਜੂਰਾਂ ਮੈਸ਼ ਕਰ ਲੈਣੀਆਂ ਨੇ, ਨਾਲ ਹੀ ਇਹਦੀ ਗੂੰਦ ਪਾ ਲੈਣੀ ਆ।
ਹੂੰ।
ਉਹਦਾ ਇੱਕ ਛੋਟਾ ਜਿਹਾ ਲੱਡੂ ਬਣਾਉਣਾ, ਐਡਾ ਕੁ ਲੱਡੂ ਬਣਾ ਕੇ, ਜਿੱਡਾ ਕੁ ਅਸੀਂ ਵੱਡਾ ਬਾਂਟਾ ਹੁੰਦਾ ਓਡਾ ਕੁ ਬਣਾ ਕੇ ਨਾ, ਜਿਵੇਂ ਅਸੀਂ ਗੋਲੀ ਲਈ ਦੀ, ਇਹਨੂੰ ਚੱਬ ਕੇ ਦੁੱਧ ਨਾਲ ਲੈ ਲਓ, ਕੋਸੇ ਦੁੱਧ ਨਾਲ, ਨੀਂਦ ਵੀ ਬਹੁਤ ਵਧੀਆ ਆਊਗੀ।
ਹੂੰ ਹੂੰ। ਠੀਕ ਹੈ।
ਲੈ ਕੇ ਦੇਖਣ। ਇਹਦੇ ਵਿੱਚ ਜੇ ਜਿਹਨੂੰ ਜ਼ਿਆਦਾ ਹੀ ਦਿੱਕਤ ਆ, ਥੋੜ੍ਹਾ ਜਿਹਾ ਜਾਇਫਲ ਵੀ ਇਹ 'ਚ ਮਿਕਸ ਕਰ ਸਕਦੇ ਨੇ।
ਠੀਕ ਹੈ।
ਜਾਇਫਲ ਮਿਕਸ ਕਰਕੇ ਤੁਸੀਂ ਲੈ ਲਓ, ਬਹੁਤ ਵਧੀਆ ਨੀਂਦ ਆਉਂਦੀ ਆ।
ਕਿਆ ਬਾਤ।
ਇੱਕ ਫਾਰੂਕੀ ਸਾਹਿਬ ਖਾਂਸੀ ਲਈ ਮੈਂ ਇੱਕ ਨੁਸਖਾ ਹੋਰ ਦੱਸਦਾ, ਜਿਨ੍ਹਾਂ ਦੇ ਬਲਗਮ ਰਹਿੰਦੀ ਆ, ਜਿਨ੍ਹਾਂ ਦੇ ਫੇਫੜੇ ਲੰਗਸ ਜਿਹੜੇ ਨੇ ਜਕੜੇ ਜਾਂਦੇ ਨੇ, ਜਿਵੇਂ ਹੁਣ ਤੁਸੀਂ ਸਰਦੀਆਂ ਆਉਣੀਆਂ ਨੇ, ਜਿਹੜੇ ਦਮੇ ਦੇ ਪੇਸ਼ੈਂਟ ਨੇ ਉਹਨਾਂ ਨੂੰ ਬਹੁਤ ਪ੍ਰੋਬਲਮਸ ਹੁੰਦੀ ਆ।
ਹਾਂਜੀ। ਹੂੰ। ਜੀ। ਹੂੰ ਹੂੰ।
ਉਹਨਾਂ ਨੇ ਕੀ ਕਰਨਾ ਫਾਰੂਕੀ ਸਾਹਿਬ, ਇਹਦਾ ਸੱਕ ਲੈ ਲੈਣਾ, ਸੱਕ ਲੈ ਲੈਣਾ, ਕਾਲੀ ਮਿਰਚ ਲੈ ਲੈਣੀ ਆ ਦੋ ਤਿੰਨ ਪੀਸ, ਲੌਂਗ ਲੈ ਲੈਣੇ ਨੇ, ਥੋੜ੍ਹੀ ਜਿਹੀ ਮਲੱਠੀ ਲੈ ਲੈਣੀ ਆ।
ਠੀਕ ਹੈ। ਹੂੰ। ਠੀਕ ਹੈ।
ਇਹਨਾਂ ਨੂੰ ਕਾੜਾ ਬਣਾ ਕੇ ਤੁਸੀਂ ਜਿੱਦਾਂ ਅਸੀਂ ਚਾਹ ਪੀਦੀ ਆ, ਹੌਲੀ ਹੌਲੀ ਘੁੱਟ ਘੁੱਟ ਕਰਕੇ ਤੁਸੀਂ ਪੀਣੀ ਆ। ਦੇਖੋਗੇ ਤੁਸੀਂ ਜਿੰਨੀ ਬਲਗਮ ਆ ਪਿਘਲ ਕੇ ਬਾਹਰ ਨਿਕਲ ਜੂਗੀ, ਪਿਘਲ ਕੇ ਬਾਹਰ ਨਿਕਲ ਜੂਗੀ, ਲੈਟਰਿਨ ਰਾਹੀਂ ਟੱਟੀ ਰਾਹੀਂ ਬਾਹਰ ਚਲ ਜੂਗੀ, ਜਾਂ ਬਲਗਮ ਸਾਡੇ ਮੂੰਹ ਰਾਹੀਂ ਬਾਹਰ ਨਿਕਲ ਜੂਗੀ।
ਪਿਘਲ ਕੇ ਬਾਹਰ ਨਿਕਲ ਜੂ। ਹੂੰ।
ਮੈਂ ਕਿਹਾ ਤੁਸੀਂ ਦੇਖੋਗੇ ਸਾਹ ਜਿਹੜਾ ਔਖਾ ਹੁੰਦਾ ਸੀ ਬਿਲਕੁਲ ਸੌਖਾ ਸਾਹ ਆਉਣ ਲੱਗ ਜੂਗਾ। ਜਿਹੜੇ ਦਮੇ ਵਾਲੇ ਨੇ, ਅੱਗੇ ਸਿਆਲਾਂ ਦੇ ਦਿਨ ਚੱਲ ਰਹੇ ਨੇ ਹੁਣ, ਉਹਦੇ ਵਿੱਚ ਅਜਮਾ ਕੇ ਦੇਖਣ, ਜਿੰਨੀ ਬਲਗਮ ਜੰਮੀ ਹੁੰਦੀ ਆ ਸਾਰੀ ਸਾਫ਼ ਕਰ ਦੂ। ਜਿਹੜੇ ਟੀਵੀ ਵਾਲੇ ਉਹਨਾਂ ਨੂੰ ਵੀ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ ਜੀ।
ਜੀ ਜੀ ਜੀ। ਸੋ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬਾ, ਤੁਸੀਂ ਕਹਿ ਰਹੇ ਹੋ ਵੀ ਕਿੱਕਰ ਨਹੀਂ ਇਹ ਅੰਮ੍ਰਿਤ ਹੈ ਆਮ ਸਾਡੀਆਂ ਭੈਣਾਂ ਵਾਸਤੇ, ਉਹ ਕਿਵੇਂ ਜੀ?
ਕਿੱਕਰ ਬਹੁਤ ਕੰਮ ਦੀ ਹੋਈ ਜੀ।
ਜੀ
ਇਹਦੇ ਵਿੱਚ ਕਈਆਂ ਨਾਲ ਗੱਲ ਹੋਈ ਹੈ, ਕਹਿੰਦੇ ਇੱਥੇ ਤਸੀਰ ਸਾਡੀ ਬਹੁਤ ਜ਼ਿਆਦਾ ਗਰਮ ਹੁੰਦੀ ਆ, ਜਿਹਨਾਂ ਸਾਨੂੰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਆ, ਜਾਂ ਕਈਆਂ ਨੂੰ ਲ ਪਾਣੀ ਦੀ ਪ੍ਰੋਬਲਮ ਹੁੰਦੀ ਆ, ਲਕੋਰੀਆ ਪੈਦਾ ਹੋ ਜਾਂਦਾ, ਉਹਨਾਂ ਲਈ ਬਹੁਤ ਕੰਮ ਦੀ ਆ।
ਜੀ ਜੀ ਜੀ। ਹੂੰ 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 ਹੂੰ।
ਇਹਦੇ ਦੋ ਤਿੰਨ ਫਲ ਲੈ ਲੈਣੇ ਨੇ, ਇਹਦੇ ਸੱਕ ਲੈ ਲੈਣਾ ਅਤੇ ਇਹਦੀ ਫਲੀ ਲੈ ਲੈਣੀ ਆ।
ਠੀਕ ਹੈ।
ਤਿੰਨਾਂ ਨੂੰ ਜਾਂ ਤਾਂ ਰਾਤ ਨੂੰ ਭਿਉਂ ਕੇ ਸਵੇਰੇ ਉਹ ਪਾਣੀ ਪੀਣਾ ਜਾਂ ਉਹਨਾਂ ਦਾ ਕਾੜਾ ਬਣਾ ਕੇ ਪੀਣਾ।
ਠੀਕ ਹੈ।
ਤੇ ਤੁਸੀਂ ਕਹਿ ਰਹੇ ਸੀ ਵੀ ਜਿਹੜੀਆਂ ਗਿਟਕਾਂ ਹੈਗੀਆਂ ਨੇ, ਖੰਜੂਰ ਦੀਆਂ ਗਿਟਕਾਂ ਵਾਲਾ ਕਿਹੜਾ ਨੁਸਖਾ ਤੁਸੀਂ ਫਾਰਮੂਲਾ ਸਕਿਨ ਵਾਸਤੇ ਕਹਿ ਰਹੇ ਸੀ, ਜਿਹੜੇ ਖਾਸ ਕਰਕੇ ਦੁਬਈ ਭਾਈਚਾਰੇ ਦੇ ਜਿਹੜੇ ਪੰਜਾਬੀ ਰਹਿੰਦੇ ਨੇ ਜਾਂ ਸਾਡੇ ਮੁਲਕ ਦੇ ਲੋਕ ਰਹਿੰਦੇ ਨੇ, ਤੇ ਉਹ ਕਿਹੜਾ ਨੁਸਖਾ ਫਾਰਮੂਲਾ ਜੀ?
ਉਹ ਗਲੋਸ ਉਹ ਗਲੋ ਸਕਿਨ ਲਈ ਫੇਸ ਪੈਕ ਬਣਾਉਣਾ।
ਕੀ ਜੀ? ਖੰਜੂਰ ਦੇ ਗਿਟਕਾਂ ਨਾਲ ਜੀ?
ਹਾਂਜੀ, ਗਿਟਕਾਂ ਨੂੰ ਸ਼ਾਮੇ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਕੇ, ਜਿਨ੍ਹਾਂ ਦਾ ਤਾਂ ਜ਼ਿਆਦਾ ਓਇਲੀ ਫੇਸ ਆ ਉਹ ਤਾਂ ਵਿੱਚ ਬੇਸਣ ਅਤੇ ਗੁਲਾਬ ਜਲ ਮਿਲਾ ਲੈਣ, ਜਿਨ੍ਹਾਂ ਦੀ ਜ਼ਿਆਦਾ ਡਰਾਈ ਸਕਿਨ ਆ ਉਹ ਵਿੱਚ ਸ਼ਹਿਦ ਮਿਲਾ ਕੇ ਉਹਦਾ ਫੇਸ ਪੈਕ ਬਣਾ ਕੇ ਅਤੇ ਦੋ ਤਿੰਨ ਮਿੰਟ ਰੱਖ ਕੇ ਪਾਣੀ ਨਾਲ ਧੋ ਦੇਣ।
ਉਹ ਕਿਵੇਂ ਜੀ? ਠੀਕ ਹੈ, ਠੀਕ ਹੈ। ਨਾਰਮਲ ਪਾਣੀ ਨਾਲ ਧੋਣਾ ਕਦੋਂ ਜੀ?
ਹਾਂਜੀ, ਨੋਰਮਲ ਪਾਣੀ।
ਕੀ ਫਾਇਦਾ ਹੋਊਗਾ ਜੀ?
ਬਹੁਤ ਸੋਹਣੀ ਗਲੋ ਸਕਿਨ 'ਤੇ ਆਉਣੀ ਹੈ।
ਅੱਛਾ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਮਸਲਾ ਹੈਗਾ ਇਸ ਵੇਲੇ ਇੱਥੇ ਗਰਮ ਖਾ ਖਾ ਕੇ ਮਟਨ ਚਿਕਨ, ਕਿਉਂਕਿ ਖੁਰਾਕ ਇੱਦਾਂ ਦੀ ਹੈ, ਕੰਮ ਇੱਦਾਂ ਦੇ ਕਰਨੇ ਪੈਂਦੇ ਨੇ ਬੜੇ, ਕਈ ਵਾਰ ਭਾਰੀ ਕੰਮ ਕਰਨੇ ਪੈਂਦੇ ਨੇ, ਉਹਦੇ ਵਾਸਤੇ ਪ੍ਰੋਟੀਨ ਦੀ ਵੀ ਲੋੜ ਹੁੰਦੀ ਹੈ, ਤੇ ਹੈਵੀ ਖਾਣ ਦੇ ਚੱਕਰ 'ਚ ਵੀ ਕਈ ਵਾਰ ਫੈਟੀ ਲੀਵਰ ਹੋ ਜਾਂਦਾ, ਉਹਨੂੰ ਕੀ ਫਾਇਦਾ ਹੋਣ ਵਾਲਾ ਜੀ? ਪੇਟ ਨੂੰ ਹਾਜ਼ਮਾ ਵੀ ਖਰਾਬ ਰਹਿੰਦਾ, ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਜਿਹੜੀ ਇੱਥੇ ਹੈ ਜੀ ਆਮ ਕਰਕੇ।
ਉਹਦੇ ਵਿੱਚ ਫਰੂਕੀ ਸਾਹਿਬ ਜਿਨ੍ਹਾਂ ਦਾ ਲੀਵਰ ਫੈਟੀ ਆ ਉਹਨਾਂ ਨੂੰ ਬਹੁਤ ਹੀ ਵਧੀਆ ਨੁਸਖਾ ਦੱਸੂ, ਸਸਤਾ ਨੁਸਖਾ, ਆਮ ਹੀ ਇਹਨਾਂ ਨੂੰ ਮਿਲਣ ਵਾਲਾ ਫ੍ਰੀ ਦਾ।
ਜੀ ਜੀ ਜੀ।
ਇਹਦਾ ਸੱਕ ਲੈ ਲੈਣਾ ਜੀ ਕਿੱਕਰ ਦਾ, ਕਿੱਕਰ ਦਾ ਸੱਕ ਲੈ ਲਓ, ਕਿੱਕਰ ਦੇ ਫੁੱਲ ਲੈ ਲਓ, ਕਿੱਕਰ ਦੇ ਪੱਤੇ ਲੈ ਲਓ, ਤਿੰਨਾਂ ਨੂੰ ਪੀਸ ਕੇ ਪਾਊਡਰ ਬਣਾ ਲਓ।
ਹੂੰ
ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ, ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ। ਜਿਹਨੂੰ ਪੀਲੀਆ ਹੋਊਗਾ ਜਿੰਨਾ ਮਰਜ਼ੀ, ਜਿਹੜੇ ਕਹਿੰਦੇ ਨਾ ਕਈ ਮੇਰੇ ਕੋਲ ਪੇਸ਼ੈਂਟ ਇਦਾਂ ਦੇ ਆਉਂਦੇ ਆ, ਕਹਿੰਦੇ ਜੀ ਪੀਲੀਆ ਨਹੀਂ ਜਾਂਦਾ ਸਾਡਾ, ਇੰਨਾ ਤਾਂ ਰਹਿਣਾ ਹੀ ਆ ਸਾਨੂੰ, ਤਿੰਨ ਤੋਂ ਚਾਰ ਪੁਆਇੰਟ ਕਈਆਂ ਦਾ ਰਹਿੰਦਾ ਹੀ ਰਹਿੰਦਾ।
ਹੂੰ ਠੀਕ ਹੈ।
ਉਹਨਾਂ ਲਈ ਫਰੂਕੀ ਸਾਹਿਬ ਬਹੁਤ ਹੀ ਵਧੀਆ ਰਿਜ਼ਲਟ ਦਿੰਦਾ ਇਹ। ਫੈਟੀ ਲੀਵਰ ਜਿੰਨਾ ਮਰਜ਼ੀ ਹੋਵੇ, ਭੁੱਖ ਨਾ ਲੱਗਦੀ ਹੋਵੇ, ਉਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦਾ।
ਹੂੰ
ਬਹੁਤ ਵਧੀਆ ਆਰਾਮਬਾਨ ਨੁਸਖਾ ਇਹ ਫਰੂਕੀ ਸਾਹਿਬ। ਫਰੂਕੀ ਸਾਹਿਬ ਇਹ ਤਾਂ ਹੋ ਗਈ ਲੀਵਰ ਦੀ ਗੱਲ। ਤੁਸੀਂ ਮਟਨ ਚਿਕਨ ਦੀ ਗੱਲ ਕੀਤੀ ਸੀ ਵੀ ਚਿਕਨ ਵਗੈਰਾ ਖਾਂਦੇ ਆ ਬਹੁਤ, ਇੱਥੇ ਗਰਮ ਚੀਜ਼ਾਂ ਖਾਂਦੇ ਆ, ਤਸੀਰ ਗਰਮ ਆ, ਉਹਦੇ ਨਾਲ ਇਹਨਾਂ ਨੂੰ ਕਾਫੀ ਪ੍ਰੋਬਲਮਸ ਆਉਂਦੀਆਂ ਨੇ।
ਹੂੰ
ਇੱਥੋਂ ਦੇ ਪੇਸ਼ੈਂਟ ਜ਼ਿਆਦਾਤਰ ਸਾਨੂੰ ਬਵਾਸੀਰ ਦੇ ਬਹੁਤ ਪੇਸ਼ੈਂਟ ਮਿਲਦੇ ਆ।
ਅੱਛਾ ਜੀ।
ਫਰੂਕੀ ਸਾਹਿਬ ਹੁਣ ਵੀ ਮੈਂ ਤਿੰਨ
ਬਵਾਸੀਰ ਦਾ ਇਲਾਜ ਇਹਦੇ 'ਚ ਹੈ ਕਿੱਕਰ 'ਚ ਜੀ?
ਮੈਂ ਕਿਹਾ ਜੀ ਬਹੁਤ ਵਧੀਆ ਕਿੱਕਰ ਨਹੀਂ, ਕਿੱਕਰ 'ਚ ਵੀ ਹੈਗਾ ਫਰੂਕੀ ਸਾਹਿਬ, ਕਿੱਕਰ ਤਾਂ ਠੰਡੀ ਹੁੰਦੀ ਆ, ਇਹ 'ਚ ਤਾਂ ਇਲਾਜ ਹੈਗਾ ਹੀ ਹੈਗਾ।
ਅੱਛਾ, ਹਾਂਜੀ, ਠੀਕ ਹੈ।
ਖੰਜੂਰਾਂ ਬਹੁਤ ਨੇ ਇੱਥੇ, ਖੰਜੂਰਾਂ ਖਾ ਕੇ ਬਵਾਸੀਰ ਹੁੰਦੀ ਆ, ਖੰਜੂਰਾਂ ਨਾਲ ਹੀ ਅਸੀਂ ਬਵਾਸੀਰ ਠੀਕ ਕਰ ਦੇਣੀ ਆ।
ਡਾਕਟਰ ਸਾਹਿਬ ਇਹ ਹੈ ਠੀਕ ਠੀਕ ਲਾ ਲਓ। ਖੰਜੂਰਾ ਤਾਂ ਬਹੁਤ ਜ਼ਿਆਦਾ ਤਾਸੀਰ ਦੇ ਵਿੱਚ ਗਰਮ ਹੁੰਦੀਆਂ ਨੇ, ਅੰਤਾਂ ਦੀ ਗਰਮੀ ਉਹਨੇ ਮਤਲਬ ਧੁੱਪ ਹੈਗਾ, ਸੇਕ ਹੈਗੇ, ਉਹਨੇ ਆਪਣੇ ਪਿੰਡੇ ਤੇ ਹੰਢਾਈ ਹੁੰਦੀ ਹੈ ਖੰਜੂਰ ਨੇ।
ਦੇਖੋ ਫਿਰ ਫਰੂਕੀ ਸਾਹਿਬ, ਜਿਹੜੀ ਧੁੱਪ ਹੰਢਾਉਂਦੀ ਆ ਉਹ ਕਿਤੇ ਨਾ ਕਿਤੇ ਫਿਰ ਸਾਨੂੰ ਜੀਵਨ ਵੀ ਦਊਗੀ।
ਹੂੰ ਜੀ ਜੀ
ਜੇ ਉਹਨੇ ਬਵਾਸੀਰ ਤੁਹਾਨੂੰ ਕਰ ਵੀ ਦਿੱਤੀ ਨਾ, ਉਹਦੇ ਵਿੱਚ ਹੀ ਉਹਦਾ ਤੋੜ ਰੱਖਿਆ ਹੋਇਆ ਪ੍ਰਮਾਤਮਾ ਨੇ।
ਜੀ, ਅੱਛਾ,
ਇੱਕ ਪਾਸੇ ਤਾਂ ਜੇ ਉਹ ਕਹਿੰਦੇ ਨਾ ਬਿਮਾਰੀ ਲਾਉਂਦਾ, ਤਾਂ ਦੂਜੇ ਪਾਸੇ ਤੋੜ ਵੀ ਉਹਨੇ ਦਿੱਤਾ ਹੋਇਆ ਉਹਦਾ।
ਠੀਕ ਹੈ।
ਜਿਹੜੇ ਖਜੂਰ ਜਿਹੜੀ ਆ ਉਹ ਬਵਾਸੀਰ ਗਰਮ ਹੁੰਦੀ ਆ, ਬਵਾਸੀਰ ਹੋ ਜਾਂਦੀ ਆ ਉਹਦੇ ਨਾਲ। ਜੇ ਤੁਸੀਂ ਇਹਦੇ ਪੱਤਿਆਂ ਦਾ ਸੇਵਨ ਕਰਦੇ ਹੋ ਤਾਂ ਬਵਾਸੀਰ ਠੀਕ ਹੋ ਜਾਂਦੀ ਆ। ਫਰੂਕੀ ਸਾਹਿਬ ਇਹਦੇ ਪੱਤਿਆਂ ਨੂੰ ਸਾੜ ਲੈਣਾ, ਸਾੜ ਕੇ ਉਹਦੀ ਭਸਮ ਬਣਾ ਲੈਣੀ ਹੈ। ਭਸਮ ਬਣਾ ਕੇ ਅੱਧਾ ਗ੍ਰਾਮ ਦਹੀਂ ਦੇ ਵਿੱਚ ਪਾ ਕੇ ਸਵੇਰੇ ਸ਼ਾਮ ਲੈਣੀ ਸ਼ੁਰੂ ਕਰ ਦਿਓ, ਤੁਸੀਂ ਰਿਜ਼ਲਟ ਦੇਖੋਗੇ ਹਫ਼ਤੇ ਦੇ ਵਿੱਚ ਵਿੱਚ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ। ਜਿੰਨੇ ਮਰਜ਼ੀ ਮਸੇ ਫੁੱਲੇ ਹੋਏ ਨੇ, ਜਿੰਨੇ ਮਰਜ਼ੀ ਮੋਕੇ ਨੇ ਬਵਾਸੀਰ ਦੇ, ਜਿਨ੍ਹਾਂ ਨੂੰ ਭਕੰਦਰ ਫੋੜਾ ਫਰੂਕੀ ਸਾਹਿਬ ਉਹ ਵੀ ਠੀਕ ਹੋ ਜਾਂਦਾ।
ਹੂੰ ਹੂੰ ਹਾਂਜੀ ਜੀ ਜੀ ਹੂੰ
ਬਹੁਤ ਵਧੀਆ ਰਿਜ਼ਲਟ ਨੇ, ਜਿੰਨੇ ਤੁਸੀਂ ਕੋਲ ਰਿਜ਼ਲਟ ਉਨੇ ਹੀ ਵਧੀਆ ਨੇ। ਇਹਦੀ ਇਹਦੀ ਨਾ ਵਿੱਚ ਫਰੂਕੀ ਸਾਹਿਬ ਜਿਹੜੀ ਇਹਦੀ ਭਸਮ ਬਣਾਈ ਆ, ਇੱਕ ਤਾਂ ਖਾਣੀ ਆ, ਜੇ ਤੁਸੀਂ ਲਾਉਣੀ ਆ ਨਾ, ਲਾਉਣ ਲਈ ਮਸਿਆਂ ਦੇ ਕਈਆਂ ਦੇ ਮਸੇ ਫੁੱਲੇ ਹੁੰਦੇ ਆ, ਉਹ ਤੇ ਕਹਿੰਦੇ ਅਲਸਰ ਟਾਈਪ ਹੋ ਜਾਂਦਾ, ਜ਼ਖਮ ਹੁੰਦਾ, ਦਰਦ ਹੁੰਦਾ।
ਅੱਛਾ ਜੀ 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 ਹੂੰ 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 ਹੂੰ
ਉਹਨੂੰ ਤੁਸੀਂ ਕੀ ਕਰਨਾ, ਜਾਂ ਤਾਂ ਨਾਰੀਅਲ ਦੇ ਤੇਲ ਦੇ ਵਿੱਚ ਜਾਂ ਆਪਣੇ ਦੇਸੀ ਘਿਓ ਦੇ ਵਿੱਚ ਮਿਕਸ ਕਰਕੇ ਤੁਸੀਂ ਮਸਿਆਂ ਦੇ ਉੱਤੇ ਲਗਾ ਵੀ ਸਕਦੇ।
ਜੀ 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 ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਗਰਮ ਖਾਣ ਨਾਲ, ਫੈਟੀ ਲੀਵਰ ਹੋਣ ਨਾਲ ਗ੍ਰਸਤੀ ਵੀ ਬੜੀ ਪ੍ਰਭਾਵਿਤ ਹੋ ਜਾਂਦੀ ਹੈ ਜੀ, ਤੇ ਫਿਰ ਜਿਹੜੇ vaid ਹਕੀਮ ਨੇ ਉਹ ਗੋਲੀਆਂ ਉਸ ਤੋਂ ਬਾਅਦ ਗਰਮ ਦੇ ਦਿੰਦੇ ਨੇ। ਉਹਨਾਂ ਦਾ ਟ੍ਰੀਟਮੈਂਟ, ਉਹਨਾਂ ਦਾ ਇਲਾਜ ਕੀ ਕਿੱਕਰ 'ਚ ਹੈ ਜਾਂ ਖੰਜੂਰ 'ਚ ਹੈ?
ਫਰੂਕੀ ਸਾਹਿਬ ਦੋਨਾਂ 'ਚ ਹੀ ਆ।
ਅੱਛਾ।
ਜਿਨ੍ਹਾਂ ਦੀ ਤਸੀਰ ਗਰਮ ਆ ਉਹ ਤਾਂ ਕਿੱਕਰ ਦਾ ਸੇਵਨ ਕਰਨਗੇ, ਜਿਨ੍ਹਾਂ ਦੀ ਤਸੀਰ ਠੰਡੀ ਹੋ ਚੁੱਕੀ ਆ, ਜਿਹੜਾ ਜ਼ਿਆਦਾ ਚੀਜ਼ਾਂ ਠੰਡੀਆਂ ਕਰਨ ਡਾਊਨ ਹੋ ਚੁੱਕੇ ਨੇ, ਜਿਨ੍ਹਾਂ ਨੂੰ ਪ੍ਰੋਬਲਮ, ਜਿਨ੍ਹਾਂ ਦਾ ਜੀ ਨਹੀਂ ਕਰਦਾ ਕਰਨ ਨੂੰ, ਬਿਲਕੁਲ ਹੀ ਡਾਊਨ ਹੋ ਚੁੱਕੇ ਨੇ, ਜਿਨ੍ਹਾਂ ਨੂੰ ਧਾਤ ਸੁਪਨ ਦੋਸ਼ ਕਰਕੇ।
ਜੀ ਠੀਕ ਹੈ ਜੀ ਜੀ ਹੂੰ ਮਤਲਬ ਇੱਥੋਂ ਉਹ ਉਹਦੇ ਵਿੱਚ ਕੀ ਹੁੰਦਾ ਜੀ ਕਿ ਬੰਦਾ ਇੱਥੇ ਸਾਲ ਦੋ ਸਾਲ ਬਾਅਦ ਜਾਂਦਾ ਤੇ ਉਹ ਬਿਲਕੁਲ ਡਰਿਆ ਹੋਇਆ ਹੁੰਦਾ ਦੁਬਈ ਤੋਂ, ਖਾਸ ਕਰਕੇ ਜਦੋਂ ਇੱਥੋਂ ਲੋਕ ਜਾਂਦੇ ਨੇ, ਆਪਣੇ ਆਪਣੇ ਮੁਲਕਾਂ ਨੂੰ ਜਾਂਦੇ ਨੇ।
ਫਰੂਕੀ ਸਾਹਿਬ ਵਾਕਈ ਸਹੀ ਗੱਲ ਆ, ਇਹ ਤੁਸੀਂ ਇੱਕ ਸਵਾਲ ਕੀਤਾ ਲੇਕਿਨ ਹਕੀਕਤ ਆ ਇਹ ਸਹੀ ਆ।
ਹੂੰ
ਮੇਰੇ ਕੋਲ ਪੇਸ਼ੈਂਟ ਹੁਣ ਵੀ ਮੈਂ ਦੋ ਦੇਖ ਕੇ ਆਇਆ ਆਉਂਦਾ ਹੋਇਆ, ਜਿਹੜੇ ਦੁਬਈ ਰਹਿ ਰਹੇ ਨੇ, ਉਹਨਾਂ ਦੀ ਵਾਈਫ ਇੰਡੀਆ 'ਚ, ਬੱਚਾ ਨਹੀਂ ਹੋ ਰਿਹਾ।
ਹੂੰ
ਦੋ ਪੇਸ਼ੈਂਟ ਮੈਂ ਹੁਣ ਵੀ ਦੇਖ ਕੇ ਆਇਆ। ਉਹਨਾਂ ਨੂੰ ਕਾਰਨ ਕੀ ਆ? ਕਹਿੰਦੇ ਜਦੋਂ ਹੁਣ ਦੇਖੋ ਜਿਹੜੇ ਤਾਂ ਇੱਥੇ ਸੈੱਟ ਆ ਉਹ ਤਾਂ ਵਧੀਆ ਜ਼ਿੰਦਗੀ ਜੀ ਰਿਹਾ, ਜਿਹੜਾ ਨਵਾਂ ਬੰਦਾ ਆਇਆ ਸਟਰਗਲ ਬਹੁਤ ਆ।
ਹੂੰ ਠੀਕ ਹੈ ਹੂੰ ਠੀਕ ਹੈ।
ਉਹ ਭੱਜ ਦੌੜ ਦੇ ਵਿੱਚ ਨਾ ਤਾਂ ਖਾਣਾ ਪੀਣਾ ਸਹੀ ਆ, ਜਿੱਦਾਂ ਦਾ ਮਿਲ ਗਿਆ ਖਾ ਲਿਆ, ਉਹਦੇ ਨਾਲ ਐਨਰਜੀ ਨਹੀਂ ਮਿਲਦੀ।
ਹੂੰ ਠੀਕ ਹੈ
ਐਨਰਜੀ ਨਹੀਂ ਮਿਲਦੀ ਤਾਂ ਉਹ ਕਰਨੀ ਉਹ ਬਿਲਕੁਲ ਡਾਊਨ ਹੋ ਜਾਂਦਾ ਬੰਦਾ।
ਜੀ।
ਉਹਦੇ ਵਿੱਚ ਕੀ ਆ ਫਰੂਕੀ ਸਾਹਿਬ, ਜੇ ਤੁਸੀਂ ਇਹਦੇ ਵਿੱਚ ਮੈਂ ਦੋਨਾਂ ਨੂੰ ਇੱਕੋ ਹੀ ਨੁਸਖਾ ਦੱਸੂਗਾ, ਚਾਹੇ ਤਸੀਰ ਠੰਡੀ ਆ ਚਾਹੇ ਤਸੀਰ ਗਰਮ ਆ, ਦੋਨਾਂ ਨੁਸਖਾ ਇੱਕ ਦੱਸੂ।
ਠੀਕ ਹੈ।
ਇਹਦੇ ਵਿੱਚ ਦੋ ਤਿੰਨ ਕੁ ਖਜੂਰਾਂ ਪਾ ਲਓ, ਮੈਂ ਥੋੜ੍ਹਾ ਜਿਹਾ ਮਟੀਰੀਅਲ ਦੱਸ ਦਿੰਦਾ। ਦੋ ਤਿੰਨ ਖਜੂਰਾਂ ਪਾ ਲਓ, ਪੰਜ ਸੱਤ ਬਦਾਮ ਪਾ ਲਓ, ਪੰਜ ਸੱਤ ਅਖਰੋਟ ਪਾ ਲਓ, ਪੰਜ ਸੱਤ ਕਿਸ਼ਮਿਸ਼ ਭਾਜੀ ਨੂੰ ਕਹਿ ਦਿੰਦੇ ਆਪਾਂ, ਦੂਸਰੀ ਸੌਂਗੀ ਪਾ ਲਓ, ਜਿਹਦੇ ਜਾਣੀ ਡਰਾਈ ਫਰੂਟ ਤਿੰਨ ਚਾਰ ਤਰ੍ਹਾਂ ਦੇ ਇਕੱਠੇ ਕਰਕੇ ਤੁਸੀਂ ਵਿੱਚ ਕਿੱਕਰ ਦੀ ਗੂੰਦ ਪਾ ਲਓ।
ਠੀਕ ਹੈ।
ਇਹਦੇ ਲੱਡੂ ਬਣਾਉਣੇ ਆ, ਲੱਡੂ ਬਣਾ ਕੇ ਇੱਕ ਲੱਡੂ ਸਵੇਰੇ, ਇੱਕ ਲੱਡੂ ਸ਼ਾਮ ਨੂੰ ਦੁੱਧ ਦੇ ਨਾਲ ਪੀਣਾ, ਖਾਣਾ ਦੁੱਧ ਦੇ ਨਾਲ ਖਾਣਾ।
ਠੀਕ ਹੈ। ਅੱਛਾ ਜੀ।
ਜਿਨ੍ਹਾਂ ਨੂੰ ਤਸੀਰ ਗਰਮ ਆ ਉਹਨਾਂ ਨੇ ਠੰਡੇ ਦੁੱਧ ਨਾਲ ਲੈਣਾ, ਜਿਨ੍ਹਾਂ ਦੀ ਤਸੀਰ ਗਰਮ ਆ ਗਰਮ ਆ ਉਹਨਾਂ ਨੇ ਠੰਡੇ ਦੁੱਧ ਨਾਲ, ਜਿਨ੍ਹਾਂ ਦੀ ਤਸੀਰ ਠੰਡੀ ਆ ਉਹਨਾਂ ਨੇ ਕੋਸੇ ਦੁੱਧ ਨਾਲ ਲੈਣਾ।
ਠੀਕ ਹੈ।
ਦੋਨੇ ਕੰਮ ਕਰੂ ਇੱਕੋ ਹੀ ਨੁਸਖਾ।
ਕਿਆ ਬਾਤ, ਕਿਆ ਬਾਤ।
ਇਹਦੀ ਤਸੀਰ ਸੈੱਟ ਹੋ ਗਈ, ਇਹ ਠੰਡਾ ਤੇ ਖਜੂਰ ਆ ਗਰਮ, ਤਸੀਰ ਸੈੱਟ ਕਰਤੀ।
ਹੂੰ ਹੂੰ
ਜਿਨ੍ਹਾਂ ਨੂੰ ਮੈਂ ਕਹਿੰਦਾ ਸੈਕਸ ਕਰਨ ਨੂੰ ਇੱਛਾ ਬਿਲਕੁਲ ਖਤਮ ਹੋ ਚੁੱਕੀ ਆ। ਕਹਿੰਦੇ ਮੈਂ ਜਦੋਂ ਲੇਡੀਜ਼ ਕੋਲ ਜਾਂਦਾ, ਕਿੱਦਾਂ ਇੱਦਾਂ ਦੇ ਪੇਸ਼ੈਂਟ ਆ ਜਾਂਦੇ ਆ ਫਰੂਕੀ ਸਾਹਿਬ, ਕਹਿੰਦੇ ਜਦੋਂ ਉੱਦਾਂ ਠੀਕ ਆ, ਜਦੋਂ ਅਸੀਂ ਸੰਭੋਗ ਕਰਨ ਲੱਗਦੇ ਆ, ਪਾਰਟਨਰ ਕੋਲ ਜਾਂਦੇ ਆ, ਮਿਲਾਪ ਕਰਦੇ ਆ, ਤਾਂ ਥੋੜ੍ਹੀ ਦੇਰ ਬਾਅਦ ਡਾਊਨ ਹੋ ਜਾਂਦੇ ਆ, ਸਾਡਾ ਦਿਲ ਵੀ ਨਹੀਂ ਕਰਦਾ, ਤਾਂ ਬਹੁਤ ਨਿਰਾਸ਼ ਹੋ ਜਾਂਦੇ ਹਾਂ ਅਸੀਂ।
ਜੀ ਬਿਲਕੁਲ ਬਿਲਕੁਲ। ਪਾਰਟਨਰ ਕੋਲ ਜਾਂਦੇ ਹਾਂ ਆਪਾਂ। ਹੂੰ ਹੂੰ ਹੂੰ
ਉਹਨਾਂ ਲਈ ਰਾਮਬਾਣ ਨੁਸਖਾ ਫਰੂਕੀ ਸਾਹਿਬ, ਇਹ ਸਾਡੇ ਬਜ਼ੁਰਗਾਂ ਨੂੰ ਪਤਾ ਹੋਣਾ, ਹਿਮਾ ਸੌਰੀ ਰਾਜਸਥਾਨ ਤੇ ਆਪਣੇ ਹਰਿਆਣੇ ਦੇ ਵਿੱਚ ਕਾਫੀ ਪੁਰਾਣੇ ਜਿਹੜੇ ਸਾਡੇ ਬਜ਼ੁਰਗ ਸੀ ਨਾ, ਇਹ ਇਹਨਾਂ ਦੇ ਨਾ ਵਿਆਹ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਲੱਡੂ ਖਵਾਉਂਦੇ ਹੁੰਦੇ ਸੀ ਬਣਾ ਕੇ, ਇਹ ਚੀਜ਼ ਦੇ ਲੱਡੂ ਖਵਾਉਂਦੇ ਸੀ ਕਿੱਕਰ ਦੇ ਗੂੰਦ ਦੇ, ਕਿੱਕਰ ਦੀ ਗੂੰਦ ਦੇ ਜਿਹੜੇ ਮੈਂ ਤੁਹਾਨੂੰ ਡਰਾਈ ਫਰੂਟ ਦੱਸਿਆ ਮਿਕਸ ਕਰਕੇ ਨਾ ਖਵਾਉਂਦੇ ਹੁੰਦੇ ਸੀ।
ਹਰਿਆਣੇ ਦੇ। ਹੂੰ ਓਕੇ, ਕਿੱਕਰ ਦੇ ਜੀ। ਅੱਛਾ
ਉਹਦੇ ਨਾਲ ਕੀ ਸੀ, ਇੱਕ ਤਾਂ ਲਾਲੀ ਬੜੀ ਆ ਜਾਂਦੀ ਸੀ ਚਿਹਰੇ ਤੇ ਵਿਆਹ ਤੋਂ ਪਹਿਲਾਂ, ਲਾਲੀ ਬੜੀ ਆ ਜਾਂਦੀ ਸੀ, ਇੱਕ ਜਾਨ ਬੜੀ ਆ ਜਾਂਦੀ ਸੀ ਇਹਦੇ ਵਿੱਚ।
ਜੀ ਜੀ। ਹੂੰ ਵਿਆਹ ਤੋਂ ਪਹਿਲਾਂ। ਹੂੰ ਹੂੰ
ਜਿਹੜੇ ਹੁਣ ਵਿਆਹ ਤੋਂ ਘਬਰਾਉਂਦੇ ਸੀ ਉਹ ਵੀ ਕਹਿੰਦੇ ਸੀ ਕੋਈ ਗੱਲ ਨਹੀਂ ਜੀ, ਵਿਆਹ ਤਾਂ ਹੋਣ ਦੋ, ਕੋਈ ਗੱਲ ਨਹੀਂ। ਜਿਹੜੇ ਕਿੱਥੇ ਘਬਰਾਉਂਦੇ ਸੀਗੇ, ਕਿੱਥੇ ਉਹ ਮਹੀਨੇ ਬਾਅਦ ਕਹਿੰਦੇ ਨੇ ਕੋਈ ਗੱਲ ਨਹੀਂ ਬਾਪੂ, ਵਿਆਹ ਕਰ ਛੇਤੀ ਹੁਣ ਤਾਂ।
ਜੀ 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 ਜੀ।
ਉਹ ਚੀਜ਼ਾਂ ਜਾਣੀ ਇਹ ਸਾਨੂੰ ਕੁਦਰਤ ਨੇ ਦਿੱਤੀਆਂ ਹੋਈਆਂ ਨੇ, ਅਸੀਂ ਇਹ ਤੋਂ ਦੂਰ ਹੋ ਗਏ।
ਹੂੰ ਹੂੰ
ਜਦੋਂ ਅਸੀਂ ਇਸ ਨਾਲ ਜਿਹੜੀਆਂ ਸਾਡੀਆਂ ਜੜੀਆਂ ਬੂਟੀਆਂ, ਲੋਕ ਮੈਂ ਹਰ ਵਾਰ ਕਹਿਣਾ, ਸਾਨੂੰ ਪਰਮਾਤਮਾ ਨੇ ਖਜ਼ਾਨਾ ਦਿੱਤਾ, ਸਾਨੂੰ ਪਰਮਾਤਮਾ ਨੇ ਸੰਜੀਵਨੀ ਦਿੱਤੀ ਹੈ, ਇਹਨੂੰ ਅਸੀਂ ਵੇਸਟ ਨਾ ਜਾਣ ਦਈਏ, ਇਹ ਤੋਂ ਅਸੀਂ ਲਾਭ ਲਈਏ।
ਹੂੰ
ਅਸੀਂ ਸਾਨੂੰ ਫ੍ਰੀ 'ਚ ਦਿੱਤੀਆਂ ਹੋਈਆਂ ਨੇ, ਕਿਉਂ ਅਸੀਂ ਦਵਾਈਆਂ ਦੇ ਪਿੱਛੇ ਭੱਜੇ ਫਿਰੀ ਜਾਂਦੇ ਹਾਂ?
ਹੂੰ ਹੂੰ ਜੀ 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 ਜੀ।
ਘਰ ਘਰ ਵਿੱਚ ਅੱਜ ਕੱਲ੍ਹ ਬਿਮਾਰੀ ਫੈਲੀ ਹੋਈ ਆ ਫਰੂਕੀ ਸਾਹਿਬ, ਕੈਂਸਰ ਬਹੁਤ ਫੈਲਿਆ ਹੋਇਆ, ਕੈਂਸਰ ਦਾ ਪੇਸ਼ੈਂਟ ਬਹੁਤ ਜ਼ਿਆਦਾ ਵੱਧਦਾ ਜਾਂਦਾ।
ਹੂੰ ਹੂੰ
ਖਾਣਾ ਪੀਣਾ ਬਿਲਕੁਲ ਖਰਾਬ ਹੋ ਗਿਆ, ਪਾਣੀ ਸਾਡੇ ਖਰਾਬ ਹੋ ਗਿਆ, ਖਾਣਾ ਸਾਡਾ ਖਰਾਬ ਹੋ ਗਿਆ। ਮੈਂ ਕਹਿੰਦਾ ਸਭ ਤੋਂ ਵੱਧ ਫਾਸਟ ਫੂਡ ਲੋਕ ਖਾ ਰਹੇ ਨੇ, ਜਿੰਨੇ ਮਨਚੂਰੀਅਨ ਖਾਂਦੇ ਨੇ, ਜਿੰਨੇ ਨਿਊਡਲ ਖਾਂਦੇ ਨੇ, ਇੱਦਾਂ ਦੀਆਂ ਜਿਹੜੇ ਫਾਸਟ ਫੂਡ ਜ਼ਿਆਦਾ ਖਾਂਦੇ ਨੇ, ਉਹਨਾਂ ਨੂੰ ਕੈਂਸਰ ਵਰਗੇ ਰੋਗਾਂ ਤੋਂ ਕੋਈ ਨਹੀਂ ਬਚਾ ਸਕਦਾ ਫਰੂਕੀ ਸਾਹਿਬ।
ਹੂੰ ਜੀ
ਇਹਨਾਂ ਦੇ ਵਿੱਚ ਬਹੁਤ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਖਰਾਬ ਕਰਦੀਆਂ।
ਜੀ ਜੀ
ਹੁਣ ਇਹਦੇ ਵਿੱਚ ਇੱਕ ਚੀਜ਼ ਆ, ਇਹਦੇ ਵਿੱਚ ਕੰਡੇ ਨੇ, ਇਹਨੂੰ ਡਰਦਾ ਅਗਲਾ ਹੱਥ ਨਹੀਂ ਲਾਉਂਦਾ, ਲੇਕਿਨ ਇਹਨੂੰ ਬਚਾ ਕੇ ਇਹਦੇ ਤੋੜ ਕੇ ਤੁਸੀਂ ਜੇ ਇਹਦੇ ਲਾਭ ਲੈ ਸਕਦੇ ਹੋ ਤਾਂ ਬਹੁਤ ਵਧੀਆ ਰਿਜ਼ਲਟ।
ਠੀਕ ਹੈ। ਹੂੰ ਹੂੰ ਹੂੰ। ਅੱਛਾ, ਤੇ ਡਾਕਟਰ ਸਾਹਿਬ ਆਖਰ ਦੇ ਵਿੱਚ ਫਿਰ ਜੇਕਰ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਅ, ਤੁਹਾਨੂੰ ਮਿਲਣਾ ਹੋਵੇ ਇੰਡੀਆ ਦੇ ਵਿੱਚ, ਕੀ ਕਿਵੇਂ ਰਾਬਤਾ ਕੀਤਾ ਜਾ ਸਕਦਾ ਤੁਹਾਡੇ ਨਾਲ?
ਫਰੂਕੀ ਸਾਹਿਬ, A P electro homeopathy hospital, Ramgarh road, Sahnewal, near Anand Vihar colony. ਸਾਡਾ ਸਮਾਂ ਹੈਗਾ ਦਸ ਤੋਂ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਦਸ ਤੋਂ ਤਿੰਨ ਵਜੇ ਤੱਕ।
ਠੀਕ ਹੈ।
ਸਾਨੂੰ ਦੋਨੇ ਨੰਬਰਾਂ ਦੇ ਕਿਸੇ ਤੇ ਵੀ ਸਾਡੇ ਨਾਲ ਕੰਟੈਕਟ ਕਰਕੇ, ਸਾਡੇ ਨਾਲ ਰਾਬਤਾ ਕਾਇਮ ਕਰਕੇ ਸਾਨੂੰ ਤੁਸੀਂ ਮਿਲ ਸਕਦੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਅ, ਡਾਕਟਰ ਸਾਹਿਬ ਤੁਹਾਡਾ ਵੀ ਤੇ ਡਾਕਟਰ ਸਾਹਿਬ ਤੁਹਾਡਾ ਵੀ, ਦੁਬਈ ਆ ਕੇ ਵੀ ਤੁਸੀਂ ਲੋਕਾਂ ਦੇ ਲਈ ਨੁਸਖਾ ਫਾਰਮੂਲਾ ਜਿਹੜਾ ਕਿੱਕਰ ਵਾਲਾ ਔਰ ਖੰਜੂਰਾ ਵਾਲਾ ਸਾਂਝਾ ਕੀਤਾ ਹੈ। ਉਮੀਦ ਕਰਦਾ ਲੋਕਾਂ ਨੂੰ ਹਮੇਸ਼ਾ ਦੀ ਤਰ੍ਹਾਂ ਇਹ ਵੀ ਬਹੁਤ ਪਸੰਦ ਆਏਗਾ।
ਜੀ ਜੀ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਅੱਜ ਦੁਬਈ ਦੀ ਧਰਤੀ ਤੇ ਆ ਕੇ ਇਸ ਦੁਬਈ ਵਾਲੀ ਕਿੱਕਰ ਵਾਲਾ ਨੁਸਖਾ ਦਿੱਤਾ, ਖੰਜੂਰਾਂ ਵਾਲਾ ਨੁਸਖਾ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਕਿੱਕਰ ਜਿਹੜਾ ਸ਼ਖਸ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਏਗਾ ਤਾਂ ਸਮਝ ਲਓ ਉਹ ਬਿੱਕਰ ਦੀ ਤਰ੍ਹਾਂ ਬਣ ਜਾਏਗਾ, ਬਿੱਕਰ ਪਹਿਲਵਾਨ ਬਣ ਜਾਏਗਾ। ਕਿੱਕਰ ਹੈਗੀ ਹੈ ਜਿਹੜੀ, ਉਹ ਤੁਹਾਨੂੰ ਬਿੱਕਰ ਪਹਿਲਵਾਨ ਬਣਾ ਸਕਦੀ ਹੈ। ਔਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਮਸ਼ਵਰਾ, ਸਲਾਹ ਜ਼ਰੂਰ ਕਰਨਾ ਹੈ। ਤੁਸੀਂ ਚਾਹੇ ਦੁਬਈ ਦੇ ਵਿੱਚੋਂ, ਚਾਹੇ ਇੰਡੀਆ ਦੇ ਵਿੱਚੋਂ, ਚਾਹੇ ਦੁਨੀਆ ਦੇ ਕਿਸੇ ਹਿੱਸੇ 'ਚ ਵੀ ਬੈਠੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।